ਮੇਲੇ ਲੱਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਮੇਲੇ ਲੱਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਦੀਵੇ ਜਗਦੇ, ਦੀਵੇ ਜਗਦੇ, ਦੀਵੇ ਜਗਦੇ ਹੀ ਰਹਿਣੇ ਆ। ਦੀਵੇ ਜਗਦੇ, ਦੀਵੇ ਜਗਦੇ, ਦੀਵੇ ਜਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਮੇਲੇ ਲੱਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਪਾਕ ਪਵਿੱਤਰ ਰੋਜੇ ਉੱਤੇ, ਬਾਰਾਂ ਮਹੀਨੇ ਹਰ ਇੱਕ ਰੁੱਤੇ। ਪਾਕ ਪਵਿੱਤਰ ਰੋਜੇ ਉੱਤੇ, ਬਾਰਾਂ ਮਹੀਨੇ ਹਰ ਇੱਕ ਰੁੱਤੇ। ਧੂਣੇ ਮੰਗਦੇ ਹੀ ਰਹਿਣੇ ਆ, ਧੂਣੇ ਮੰਗਦੇ, ਧੂਣੇ ਮੰਗਦੇ, ਧੂਣੇ ਮੰਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਮੇਲੇ ਲੱਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਸਜਦਾ ਕਰਨ ਤੇ ਜੋ ਵੀ ਆਉਂਦਾ, ਖਾਕ ਰਾਹਾਂ ਦੀ ਮੱਥੇ ਲਾਉਂਦਾ। ਸਜਦਾ ਕਰਨ ਤੇ ਜੋ ਵੀ ਆਉਂਦਾ, ਖਾਕ ਰਾਹਾਂ ਦੀ ਮੱਥੇ ਲਾਉਂਦਾ। ਰਾਹ ਵਗਦੇ ਹੀ ਰਹਿਣੇ ਆ, ਰਾਹ ਵਗਦੇ, ਰਾਹ ਵਗਦੇ, ਰਾਹ ਵਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਮੇਲੇ ਲੱਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਅੱਗ ਦੇ ਲੱਖਾਂ ਸਮੁੰਦਰ ਤਰ ਕੇ, ਅੱਲਾ ਵਾਲੀ ਰਹਿਮਤ ਕਰਕੇ। ਅੱਗ।
ਦੇ ਲੱਖਾਂ ਸਮੁੰਦਰ ਤਰ ਕੇ, ਅੱਲਾ ਵਾਲੀ ਰਹਿਮਤ ਕਰਕੇ, ਮੁਖ ਤੱਕਦੇ ਹੀ ਰਹਿਣੇ ਆ। ਮੁਖ ਤੱਕਦੇ, ਮੁਖ ਤੱਕਦੇ, ਮੁਖ ਤੱਕਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰਾਂ ਦੇ। ਮੇਲੇ ਲੱਗਦੇ ਹੀ ਰਹਿਣੇ ਆ ਇਹਨਾਂ ਫਕਰਾਂ ਫਕੀਰ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੀ ਵਾਰ ਇਸ ਜਗ੍ਹਾ ਤੇ ਆਉਣ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ ਸਮਝਦਾ। ਬਾਬਾ ਹਬੀਰ ਸ਼ਾਹ ਜੀ, ਜਿਨ੍ਹਾਂ ਦਾ ਕਿ ਸਾਲਾਨਾ ਜੋੜ ਮੇਲਾ ਬੜੇ ਹੀ ਧੂਮ-ਧਾਮ ਦੇ ਨਾਲ ਕਰਾਇਆ ਜਾ ਰਿਹਾ। ਸਾਡੇ ਸਰਪੰਚ ਸਾਹਿਬ, ਸਾਡੇ ਇੱਧਰ ਅੰਕਲ ਜੀ ਵੀ ਕੋਲ ਨਾਲ ਖੜੇ ਆ, ਜਿਨ੍ਹਾਂ ਦੇ ਸਾਰੇ ਨਗਰ ਖੇੜੇ ਦੀ ਪੂਰੀ ਰਹਿਨੁਮਾਈ ਹੇਠ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਬਟੇਰੇ ਚੜ੍ਹ ਰਿਹਾ ਇਹ ਜੋ ਸਾਲਾਨਾ ਜੋੜ ਮੇਲਾ ਹੈ। ਮੈਂ ਮੇਰੇ ਵੱਲੋਂ ਤੇ ਐਸ ਜੀ ਆਰ ਦੀ ਪੂਰੀ ਟੀਮ ਵੱਲੋਂ ਇਸ ਬਾਬਾ ਹਬੀਰ ਸ਼ਾਹ ਜੀ ਦੇ ਜੋੜ ਮੇਲੇ ਦੀਆਂ ਸਾਰੇ ਹੀ ਗੁਰੂ ਪਿਆਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਤੇ ਨਾਲ ਦੀ ਨਾਲ ਹੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਇਹ ਜਿਹੜੇ ਸਾਲਾਨਾ ਜੋੜ ਮੇਲੇ ਹਮੇਸ਼ਾ ਚੱਲਦੇ ਰਹਿਣ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਮਹਾਰਾਜ। ਸੋ ਬਹੁਤਾ ਟਾਈਮ ਨਾ ਬਹੁਤਾ ਟਾਈਮ ਨਾ ਲੈਂਦਾ ਹੋਇਆ ਤੇ ਕਹਿ ਰਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.